ਹਾਂਜੀ ਭਾਜੀ, ਜੋ ਹਰ ਸਾਲ ਦੀ ਤਰ੍ਹਾਂ ਬੁਰਹਾਨਪੁਰ ਦੇ ਵਿੱਚ ਪਿੰਡ ਦੋਦਵਾ ਦੇ ਵਿੱਚ ਪਰੀਆਂ ਦਾ ਮੇਲਾ ਲੱਗਦਾ, ਉਹਦੇ ਸੰਬੰਧ ਚ ਦੱਸ ਦਿਓ।
ਪਿਆਰੀ ਸਾਧ ਸੰਗਤ ਜੀ, ਏਦਾਂ ਕਿ ਪਿੰਡ ਦੋਦਵਾ ਦੀਨਾ ਨਗਰ ਹਲਕੇ ਦੇ ਵਿੱਚ ਪੈਂਦਾ ਆ। ਇੱਥੇ ਪਰੀਆਂ ਦਾ ਮੇਲਾ ਪੁਰਾਣੀ ਹਕੀਕਤ ਆ, ਸਾਡੇ ਜੰਮਣ ਤੋਂ ਵੀ ਪਹਿਲਾਂ ਦੀਆਂ ਗੱਲਾਂ ਨੇ। ਇਹ ਪੁਰਾਣੀ ਹਕੀਕਤ ਆ ਕਿ ਮੇਲਾ ਬਹੁਤ ਪੁਰਾਣਾ ਇੱਥੇ ਲੱਗਦਾ ਤੇ ਬਹੁਤ ਧੂਮ ਧਾਮ ਨਾਲ ਮਨਾਇਆ ਜਾਂਦਾ ਜੀ। ਬੜੀ ਬੜੀ ਦੂਰ ਤੋਂ ਕਾਫੀ ਲੋਕ ਆਉਂਦੇ ਨੇ ਇੱਥੇ। ਤੇ ਬਾਕੀ ਲੰਗਰਾਂ ਦਾ ਤਾਂ ਕੋਈ ਕਮਾਲ ਹੀ ਕਰ ਦਿੰਦੇ ਆ ਜੀ, ਸਾਰੇ ਇੰਨੀ ਕੁ ਸੇਵਾ ਕਰਦੇ ਆ, ਕੋਈ ਗੱਲ ਨਹੀਂ ਕਰਨ ਵਾਲੀ। ਅਸੀਂ ਵੀ ਮਾੜਾ ਮੋਟਾ ਸਹਿਯੋਗ ਸੰਗਤ ਦੇ ਨਾਲ ਕਰਨੇ ਆ, ਕਈ ਠੰਡੇ ਦਾ ਔਰ ਰੋਹ ਦਾ, ਕੁਲਫੀਆਂ ਦਾ ਤੇ ਲੱਸੀ ਵੀ ਲਾਈ ਸੀ ਮੁੰਡਿਆਂ ਤੇ ਬਹੁਤ ਵਧੀਆ ਸੇਵਾ ਕਰਦੇ ਨੇ। ਸੇਵਾਦਾਰ ਸਾਡੇ ਬਹੁਤ ਵਧੀਆ ਨੇ। ਅੱਜ 2 ਦਿਨ ਹੋ ਗਿਆ ਲਗਾਤਾਰ ਇਹਨਾਂ ਨੂੰ ਸੇਵਾ ਕਰਦਿਆਂ।
ਤੇ ਪਿੰਡ ਦੋਦਵਾ ਦੇ ਵਿੱਚ ਜਿਹੜਾ ਇਹ ਮੇਲਾ ਲੱਗਦਾ ਵਾ, ਉਹਦਾ ਥੋੜਾ ਇਤਿਹਾਸ ਦੱਸ ਦਿਓ ਤੇ ਕਿੰਨੇ ਦਿਨ ਦਾ ਮੇਲਾ ਹੁੰਦਾ ਹੈ?
ਇਹ ਆਪਣੇ 3 ਦਿਨ ਦਾ ਹੁੰਦਾ ਜੀ।
ਇਹਦਾ ਥੋੜਾ ਇਤਿਹਾਸ ਦੱਸ ਦਿਓ।
ਇਤਿਹਾਸ ਇਹਦਾ ਜੀ, ਪੁਰਾਣੇ ਹੀ ਸਾਡੇ ਬਜ਼ੁਰਗ ਗੱਲਾਂ ਕਰਦੇ ਆ ਵੀ ਪਰੀਆਂ ਦਾ ਮੇਲਾ ਲੱਗਦਾ ਇੱਥੇ ਤੇ ਕਾਫੀ ਚਿਰ ਤੋਂ ਹੀ ਲੱਗਦਾ ਆ ਰਿਹਾ। ਪੂਰਾ ਇਤਿਹਾਸ ਅਸੀਂ ਵੀ ਨਹੀਂ ਜਾਣਦੇ, ਕਿਉਂ ਪੁਰਾਣੇ ਬਜ਼ੁਰਗਾਂ ਨੂੰ ਮਾੜਾ ਮੋਟਾ ਹੈ ਸੀ ਆਈਡੀਆ, ਤੇ ਹੁਣ ਤਾਂ ਸੁਣੀਆਂ ਸੁਣਾਈਆਂ ਗੱਲਾਂ ਕਰਦੇ ਆ।
ਹਰ ਸਾਲ ਕਿਸ ਤਰੀਕ ਨੂੰ ਲੱਗਦਾ ਮੇਲਾ, ਕਿਸ ਮਹੀਨੇ ਲੱਗਦਾ ਹੈ?
ਇਹ ਹਰ ਸਾਲ ਹੀ ਆਪਣੇ ਐਸੇ ਮਹੀਨੇ ਦੀ, ਜੂਨ ਮਹੀਨੇ ਦੇ ਆਪਣੇ 27, 28 ਤਰੀਕ ਨੂੰ ਹੁੰਦਾ ਜੀ ਆਪਣੇ। ਤੇ 3 ਦਿਨ ਲਗਾਤਾਰ ਚੱਲਦਾ, ਰਾਤ ਨੂੰ ਜਗਰਾਤਾ ਹੁੰਦਾ ਮਹਾਰਾਣੀ ਦਾ। ਬਹੁਤ ਸੰਗਤਾਂ ਦੂਰ ਦੂਰ ਤੋਂ ਆਉਂਦੀਆਂ ਜਗਰਾਤੇ ਤੇ। ਕਾਫੀ ਪਾਰਟੀਆਂ ਮੰਗਾਈਆਂ ਹੁੰਦੀਆਂ, ਤਗੜੀਆਂ ਤਗੜੀਆਂ ਪਾਰਟੀਆਂ ਵੀ ਜਗਰਾਤੇ ਵਾਲੀਆਂ। ਔਰ ਕਲਾਕਾਰ ਵੀ ਉਹਨਾਂ ਨੇ ਵੱਡੇ ਤੋਂ ਵੱਡੇ ਮੰਗਾਣੇ ਆ, ਪਰ ਮੰਗਾਣੇ ਉਹ ਆ ਜਿਹੜੇ ਧਾਰਮਿਕ ਹੋਣਗੇ। ਇੱਥੇ ਕੋਈ ਦੂਜਾ ਨਹੀਂ ਗਾਣਾ ਬੋਲ ਸਕਦਾ ਕੋਈ। ਬਹੁਤ ਵਧੀਆ ਪ੍ਰੋਗਰਾਮ ਹੁੰਦਾ ਜੀ।
ਜਿਹੜੀਆਂ ਸੰਗਤਾਂ ਦੀਆਂ ਕੋਈ ਮਨੋਕਾਮਨਾ ਪੂਰੀਆਂ ਹੁੰਦੀਆਂ ਵਾ, ਉਹ ਕਿਸ ਤਰ੍ਹਾਂ ਮਤਲਬ ਕਿ ਆ ਕੇ ਦਰਸ਼ਨ ਕਰਦੇ?
ਮੈਂ ਕਿਹਾ ਜੀ ਕੋਈ ਗੱਲ ਹੀ ਨਹੀਂ ਕਰਨ ਵਾਲੀ ਤੇ ਜਦੋਂ ਕਿਤੇ ਉੱਥੇ ਜਾ ਕੇ ਵੇਖੀਏ ਰੌਣਕਾਂ, ਹਰ ਚੀਜ਼ ਦਾ ਪ੍ਰਸਾਦ ਲੱਗਾ ਹੁੰਦਾ। ਪ੍ਰਸਾਦ ਦੀ ਕੋਈ ਗੱਲ ਨਹੀਂ ਕਰ ਸਕਦਾ ਵੀ ਕਿਹੜਾ ਖਾਣਾ, ਕਿਹੜਾ ਛਕਣਾ। ਐਦਾਂ ਹੀ ਚੱਲਣ ਡਿਆ ਖੁੱਲ੍ਹਾ ਹੀ ਗੱਫੇ। ਬਹੁਤ ਵਧੀਆ ਪ੍ਰੋਗਰਾਮ ਆ।
ਪਿੰਡ ਦੋਦਵਾ ਦੇ ਵਿੱਚ ਪਰੀਆਂ ਦਾ ਮੇਲਾ ਲੱਗਦਾ ਹਰ ਸਾਲ, ਪਹੁੰਚੇ ਜੀ ਅੱਜ, ਕਿੱਦਾਂ ਦਾ ਲੱਗ ਰਿਹਾ?
ਬਹੁਤ ਵਧੀਆ ਜੀ।
ਤੇ ਹਰ ਸਾਲ ਆਉਂਦੇ ਜੀ?
ਹਾਂਜੀ।
ਤੇ ਕਿੰਨੇ ਦਿਨ ਦਾ ਮੇਲਾ ਲੱਗਦਾ ਜੀ ਇੱਥੇ?
ਇਹ 2-3 ਦਿਨ ਦਾ ਲੱਗਦਾ ਜੀ।
ਇਹ ਕਿਹੜਾ ਪਿੰਡ ਤੁਹਾਡਾ?
ਪਿੰਡ ਮਰੜਾ ਜੀ।
ਮਰੜਾ। ਤੇ ਸੰਗਤਾਂ ਇੱਥੋਂ ਵੀ ਤੇ ਦੇਸ਼ਾਂ ਵਿਦੇਸ਼ਾਂ ਤੋਂ ਵੀ ਆਉਂਦੀਆਂ ਹੈ?
ਦੂਰੋਂ ਦੂਰੋਂ ਆਉਂਦੀਆਂ ਜੀ।
ਕਿੰਨੇ ਦਿਨ ਦਾ ਮੇਲਾ ਲੱਗਦਾ ਹੈ?
ਇਹ 3-4 ਦਿਨ ਦਾ ਜੀ।
ਠੀਕ ਹੈ ਜੀ, ਅੱਜ ਆਏ ਹੋ, ਪੂਰੇ ਪਰਿਵਾਰ ਨਾਲ ਆਏ ਹੋ?
ਹਾਂਜੀ।
ਠੀਕ ਹੈ, ਹਰ ਸਾਲ ਆਉਂਦੇ ਜੀ?
ਹਰ ਸਾਲ।
ਠੀਕ ਹੈ, ਧੰਨਵਾਦ।